ਅਮਰੀਕਾ ਦੇ ਵਿੱਚ ਪ੍ਰਵਾਸੀ ਟਰੱਕ ਡਰਾਈਵਰਾਂ ਨਾਲ ਹੋ ਰਹੀਆਂ ਤਾਜ਼ਾ ਘਟਨਾਵਾਂ ਨੇ ਭਾਰਤ ਤੋਂ ਗਏ ਨੌਜਵਾਨਾਂ ਨੂੰ ਗਹਿਰੇ ਤੌਰ ਉੱਤੇ ਹਿਲਾ ਕੇ ਰੱਖ ਦਿੱਤਾ ਹੈ। ਖਾਸ ਕਰਕੇ ਉਹ ਨੌਜਵਾਨ ਜੋ ਚੰਗੇ ਭਵਿੱਖ ਦੇ ਸੁਪਨੇ ਲੈ ਕੇ ਹਰਿਆਣਾ, ਪੰਜਾਬ ਅਤੇ ਉੱਤਰੀ ਭਾਰਤ ਤੋਂ ਅਮਰੀਕਾ ਜਾਂਦੇ ਨੇ। ਤਾਜ਼ਾ ਮਾਮਲੇ ਦੇ ਵਿੱਚ ਹਰਿਆਣਾ ਦੇ 49 ਨੌਜਵਾਨਾਂ ਨੂੰ ਡੰਕੀ ਰੂਟ ਰਾਹੀਂ ਅਮਰੀਕਾ ਜਾਣ ਦੇ ਦੋਸ਼ ਦੇ ਵਿੱਚ ਡਿਪੋਰਟ ਕਰ ਦਿੱਤਾ ਗਿਆ ਹੈ। ਉਹਨਾਂ ਨੂੰ ਇੱਕ ਵਿਸ਼ੇਸ਼ ਜਹਾਜ਼ ਰਾਹੀਂ ਬੇੜੀਆਂ ਪਾ ਕੇ ਸਿੱਧੇ ਦਿੱਲੀ ਏਅਰਪੋਰਟ ਉੱਤੇ ਉਤਾਰਿਆ ਗਿਆ ਹੈ। ਇਹ ਨੌਜਵਾਨ ਉਹ ਹਨ ਜਿਨ੍ਹਾਂ ਨੇ ਪਰਿਵਾਰ ਦੀਆਂ ਆਸਾਂ ਅਤੇ ਆਪਣੇ ਸੁਪਨਿਆਂ ਲਈ ਗੈਰ ਕਾਨੂੰਨੀ ਰਸਤਾ ਚੁਣਿਆ ਸੀ। ਇਹਨਾਂ ਵਿੱਚੋਂ ਕਈਆਂ ਨੇ ਜ਼ਮੀਨ ਵੇਚੀ, ਗਹਿਣੇ ਗਿਰਵੀ ਰੱਖੇ, ਕਰਜ਼ੇ ਚੁੱਕੇ ਅਤੇ 50 ਤੋਂ 70 ਲੱਖ ਰੁਪਏ ਤੱਕ ਦਾ ਖਰਚਾ ਕਰਕੇ ਇੱਕ ਖਤਰਨਾਕ ਯਾਤਰਾ ਸ਼ੁਰੂ ਕੀਤੀ ਸੀ। ਪਰ ਡੰਕੀ ਰੂਟ ਦਾ ਰਾਹ ਜ਼ਿੰਦਗੀ ਅਤੇ ਮੌਤ ਦੇ ਵਿਚਕਾਰ ਇੱਕ ਖੌਫਨਾਕ ਸੱਖਣਾ ਹੈ। ਕਦੇ ਜੰਗਲ, ਕਦੇ ਦਰਿਆ ਅਤੇ ਕਦੇ ਰੇਗਿਸਤਾਨ, ਤਾਂ ਕਦੇ ਅਜਿਹੇ ਰਸਤੇ ਜਿੱਥੇ ਭੁੱਖ, ਤਣਾਅ ਅਤੇ ਦਹਿਸ਼ਤ ਸਾਥ ਨਹੀਂ ਛੱਡਦੇ। ਇਸ ਪੂਰੇ ਨੈਟਵਰਕ ਦੇ ਪਿੱਛੇ ਡੌਂਕਰ, ਤਸਕਰ ਅਤੇ ਗੈਂਗਸਟਰ ਜੁੜੇ ਹੋਏ ਹੁੰਦੇ ਨੇ, ਜੋ ਹਰ ਪੜਾਅ ਉੱਤੇ ਪੈਸਾ ਲੁੱਟਦੇ ਨੇ। ਅਮਰੀਕਾ ਅਤੇ ਹਰਿਆਣਾ ਪੁਲਿਸ ਨੇ ਮਿਲ ਕੇ ਕਈ ਅਜਿਹੇ ਰੈਕਟਾਂ ਉੱਤੇ ਕਾਰਵਾਈ ਵੀ ਕੀਤੀ ਹੈ। ਇੱਕ ਮਾਮਲੇ ਦੇ ਵਿੱਚ ਲਖਵਿੰਦਰ ਉਰਫ ਲੱਖਾ ਨੂੰ ਵੀ ਡਿਪੋਰਟ ਕੀਤਾ ਗਿਆ ਹੈ, ਜੋ ਕਈ ਮਾਮਲਿਆਂ ਵਿੱਚ ਦੋਸ਼ੀ ਸੀ ਅਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਹੀ ਅਮਰੀਕਾ ਪਹੁੰਚਿਆ ਸੀ। ਇਹ ਸਿਰਫ ਇੱਕ ਯਾਤਰਾ ਦੀ ਅਸਫਲ ਕਹਾਣੀ ਨਹੀਂ, ਇਹ ਸਮਾਜਿਕ ਅਤੇ ਪਰਿਵਾਰਕ ਸੰਕਟ ਵੀ ਹੈ ਜੋ ਘਰ ਬਰਬਾਦ ਕਰ ਰਿਹਾ ਹੈ। ਨੌਜਵਾਨ ਜ਼ਿੰਦਗੀਆਂ ਖਤਰੇ ਵਿੱਚ ਪਾ ਰਹੇ ਨੇ ਅਤੇ ਅੰਤ ਵਿੱਚ ਮਿਲਦਾ ਹੈ ਨਾ ਭਵਿੱਖ, ਨਾ ਸੁਰੱਖਿਆ, ਸਗੋਂ ਜੰਜੀਰਾਂ ਅਤੇ ਵਾਪਸੀ ਦੀ ਬੇਇੱਜ਼ਤੀ। ਸਵਾਲ ਵੱਡਾ ਅਤੇ ਸਿੱਧਾ ਹੈ ਕਿ ਕੀ ਸੁਪਨੇ ਇੰਨੇ ਮਹਿੰਗੇ ਹੋ ਜਾਣ ਕਿ ਆਪਣੀ ਮਿੱਟੀ, ਆਪਣਾ ਘਰ, ਆਪਣੀ ਜਾਨ ਤੱਕ ਦਾਅ ਉੱਤੇ ਲਗਾਉਣੀ ਪੈ ਜਾਵੇ? ਅਮਰੀਕਾ ਦੇ ਵਿੱਚ ਪ੍ਰਵਾਸੀ ਟਰੱਕ ਡਰਾਈਵਰਾਂ ਨਾਲ ਹੋ ਰਹੀਆਂ ਤਾਜ਼ਾ ਘਟਨਾਵਾਂ ਨੇ ਭਾਰਤ ਤੋਂ ਗਏ ਨੌਜਵਾਨਾਂ ਨੂੰ ਗਹਿਰੇ ਤੌਰ ਉੱਤੇ ਹਿਲਾ ਕੇ ਰੱਖ ਦਿੱਤਾ ਹੈ। ਖਾਸ ਕਰਕੇ ਉਹ ਨੌਜਵਾਨ ਜੋ ਚੰਗੇ ਭਵਿੱਖ ਦੇ ਸੁਪਨੇ ਲੈ ਕੇ ਹਰਿਆਣਾ, ਪੰਜਾਬ ਅਤੇ ਉੱਤਰੀ ਭਾਰਤ ਤੋਂ ਅਮਰੀਕਾ ਜਾਂਦੇ ਨੇ। ਤਾਜ਼ਾ ਮਾਮਲੇ ਦੇ ਵਿੱਚ ਹਰਿਆਣਾ ਦੇ 49 ਨੌਜਵਾਨਾਂ ਨੂੰ ਡੰਕੀ ਰੂਟ ਰਾਹੀਂ ਅਮਰੀਕਾ ਜਾਣ ਦੇ ਦੋਸ਼ ਦੇ ਵਿੱਚ ਡਿਪੋਰਟ ਕਰ ਦਿੱਤਾ ਗਿਆ ਹੈ। ਉਹਨਾਂ ਨੂੰ ਇੱਕ ਵਿਸ਼ੇਸ਼ ਜਹਾਜ਼ ਰਾਹੀਂ ਬੇੜੀਆਂ ਪਾ ਕੇ ਸਿੱਧੇ ਦਿੱਲੀ ਏਅਰਪੋਰਟ ਉੱਤੇ ਉਤਾਰਿਆ ਗਿਆ ਹੈ। ਇਹ ਨੌਜਵਾਨ ਉਹ ਹਨ ਜਿਨ੍ਹਾਂ ਨੇ ਪਰਿਵਾਰ ਦੀਆਂ ਆਸਾਂ ਅਤੇ ਆਪਣੇ ਸੁਪਨਿਆਂ ਲਈ ਗੈਰ ਕਾਨੂੰਨੀ ਰਸਤਾ ਚੁਣਿਆ ਸੀ। ਇਹਨਾਂ ਵਿੱਚੋਂ ਕਈਆਂ ਨੇ ਜ਼ਮੀਨ ਵੇਚੀ, ਗਹਿਣੇ ਗਿਰਵੀ ਰੱਖੇ, ਕਰਜ਼ੇ ਚੁੱਕੇ ਅਤੇ 50 ਤੋਂ 70 ਲੱਖ ਰੁਪਏ ਤੱਕ ਦਾ ਖਰਚਾ ਕਰਕੇ ਇੱਕ ਖਤਰਨਾਕ ਯਾਤਰਾ ਸ਼ੁਰੂ ਕੀਤੀ ਸੀ। ਪਰ ਡੰਕੀ ਰੂਟ ਦਾ ਰਾਹ ਜ਼ਿੰਦਗੀ ਅਤੇ ਮੌਤ ਦੇ ਵਿਚਕਾਰ ਇੱਕ ਖੌਫਨਾਕ ਸੱਖਣਾ ਹੈ। ਕਦੇ ਜੰਗਲ, ਕਦੇ ਦਰਿਆ ਅਤੇ ਕਦੇ ਰੇਗਿਸਤਾਨ, ਤਾਂ ਕਦੇ ਅਜਿਹੇ ਰਸਤੇ ਜਿੱਥੇ ਭੁੱਖ, ਤਣਾਅ ਅਤੇ ਦਹਿਸ਼ਤ ਸਾਥ ਨਹੀਂ ਛੱਡਦੇ। ਇਸ ਪੂਰੇ ਨੈਟਵਰਕ ਦੇ ਪਿੱਛੇ ਡੌਂਕਰ, ਤਸਕਰ ਅਤੇ ਗੈਂਗਸਟਰ ਜੁੜੇ ਹੋਏ ਹੁੰਦੇ ਨੇ, ਜੋ ਹਰ ਪੜਾਅ ਉੱਤੇ ਪੈਸਾ ਲੁੱਟਦੇ ਨੇ। ਅਮਰੀਕਾ ਅਤੇ ਹਰਿਆਣਾ ਪੁਲਿਸ ਨੇ ਮਿਲ ਕੇ ਕਈ ਅਜਿਹੇ ਰੈਕਟਾਂ ਉੱਤੇ ਕਾਰਵਾਈ ਵੀ ਕੀਤੀ ਹੈ। ਇੱਕ ਮਾਮਲੇ ਦੇ ਵਿੱਚ ਲਖਵਿੰਦਰ ਉਰਫ ਲੱਖਾ ਨੂੰ ਵੀ ਡਿਪੋਰਟ ਕੀਤਾ ਗਿਆ ਹੈ, ਜੋ ਕਈ ਮਾਮਲਿਆਂ ਵਿੱਚ ਦੋਸ਼ੀ ਸੀ ਅਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਹੀ ਅਮਰੀਕਾ ਪਹੁੰਚਿਆ ਸੀ। ਇਹ ਸਿਰਫ ਇੱਕ ਯਾਤਰਾ ਦੀ ਅਸਫਲ ਕਹਾਣੀ ਨਹੀਂ, ਇਹ ਸਮਾਜਿਕ ਅਤੇ ਪਰਿਵਾਰਕ ਸੰਕਟ ਵੀ ਹੈ ਜੋ ਘਰ ਬਰਬਾਦ ਕਰ ਰਿਹਾ ਹੈ, ਨੌਜਵਾਨ ਜ਼ਿੰਦਗੀਆਂ ਖਤਰੇ ਵਿੱਚ ਪਾ ਰਹੇ ਨੇ ਅਤੇ ਅੰਤ ਵਿੱਚ ਮਿਲਦਾ ਹੈ ਨਾ ਭਵਿੱਖ, ਨਾ ਸੁਰੱਖਿਆ, ਸਗੋਂ ਜੰਜੀਰਾਂ ਅਤੇ ਵਾਪਸੀ ਦੀ ਬੇਇੱਜ਼ਤੀ। ਸਵਾਲ ਵੱਡਾ ਅਤੇ ਸਿੱਧਾ ਹੈ ਕਿ ਕੀ ਸੁਪਨੇ ਇੰਨੇ ਮਹਿੰਗੇ ਹੋ ਜਾਣ ਕਿ ਆਪਣੀ ਮਿੱਟੀ, ਆਪਣਾ ਘਰ, ਆਪਣੀ ਜਾਨ ਤੱਕ ਦਾਅ ਉੱਤੇ ਲਗਾਉਣੀ ਪੈ ਜਾਵੇ?